ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, sukhewala breeder 'ਚ ਆਪ ਸਭ ਦਾ ਸਵਾਗਤ ਹੈ ਜੀ। ਸੋ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਇਹ ਆਪਣਾ ਜਿਹੜਾ kurolier ਆਪਣੇ ਕੋਲ ਸੀਗਾ ਬੱਚਾ ffg, ਇਹ ਆਪਾਂ ਕਰ ਰਹੇ ਹਾਂ ਲੇਅਰ ਵਾਸਤੇ ਤਿਆਰ ਆਉਣ ਵਾਲੇ ਸਮੇਂ ਲਈ। ਸੋ ਵਧੀਆ ਤਿਆਰ ਹੋ ਰਿਹਾ ਬੱਚਾ, ਦੇਖੋ ਤੁਸੀਂ। ਹੁਣ ਫੀਡਿੰਗ ਅਸੀਂ ਇਹਨਾਂ ਨੂੰ ਕਰ ਰਹੇ ਹਾਂ, ਕੈਲਸ਼ੀਅਮ ਅਸੀਂ ਲਾ ਦਿੱਤਾ ਇਹਨੂੰ, ਕੈਲਸ਼ੀਅਮ ਪਲੱਸ ਮਲਟੀਵਿਟਾਮਿਨ ਨਾਲ। ਇਹਦੇ ਵਿੱਚ ਨੇਕਡ ਨੈਕ ਵੀ ਹੈਗੇ ਆ ਥੋੜ੍ਹੇ ਜਿਹੇ, ਠੀਕ ਹੈ ਜੀ। ਔਰ ਆਉਣ ਵਾਲੇ ਟਾਈਮ 'ਚ ਅਸੀਂ ਇਹਦਾ ਜਿਹੜਾ ਬੱਚਾ ffg ਉਹ ਵੀ ਆਪਾਂ ਸੇਲ ਕਰਾਂਗੇ ਮੀਟ ਵਾਸਤੇ, ਠੀਕ ਹੈ ਜੀ। ਬਾਕੀ ਹਜੇ ਜਿਹੜਾ ਫਾਰਮ ਆ ਸਾਡਾ ਖਾਲੀ ਪਿਆ ਹੋਇਆ, ਇੱਥੇ ਵੀ ਜਿਹੜਾ ਨਵਾਂ ਬੱਚਾ rir ਦਾ ਜਿਹੜਾ ਪੇਰੈਂਟ ਆਪਾਂ ਉਹ ਰੈਡੀ ਕਰਾਂਗੇ, ਠੀਕ ਹੈ ਜੀ। ਸੋ ਇਹਦੀ ਕੁਆਲਿਟੀ ਤੁਸੀਂ ਦੇਖ ਲਓ, ਪਿੱਛੇ ਨੇਕਡ ਨੈਕ ਆ ਇਹਦੇ ਵਿੱਚ। ਨੇਕਡ ਨੈਕ ਜਿਹੜੇ ਉਹ ਥੋੜ੍ਹੇ ਜਿਹੇ ਜਦੋਂ ਅਡਲਟ ਹੋ ਗਏ ਫਿਰ ਅਲੱਗ ਕਰਾਂਗੇ। ਸੋ ਅਗਰ ਤੁਸੀਂ ਵੀ ਵੀਰੇ ਕੋਈ ਵੀ ਵੀਰ ਕੰਮ ਕਰਨਾ ਚਾਹੁੰਦਾ, ਪਹਿਲਾਂ ਨੌਲੇਜ ਲੈ ਲਿਆ ਕਰੋ ਕੋਈ ਵੀ ਕੰਮ ਆ, ਫਿਰ ਕੰਮ ਸ਼ੁਰੂ ਕਰੋ, ਠੀਕ ਹੈ ਜੀ। ਸਾਡਾ ਪਾਣੀ ਜਿਹੜਾ ਹੈ ਬਿਲਕੁਲ ਆਟੋਮੈਟਿਕ ਕੀਤਾ ਹੋਇਆ ਅਸੀਂ, ਤੇ ਬਾਹਰ ਟੈਂਕੀ ਸਿੱਧਾ ਪਾਣੀ, ਔਰ ਜਿਹੜੀ ਛੱਤ ਸਾਡੀ ਕਾਨੇ ਸਿਰਕਿਆਂ ਵਾਲੀ ਠੰਡੀ ਰਹਿੰਦੀ ਹੈ। ਤੇ ਬਰਡ ਜਿਹੜਾ ਬਹੁਤ ਵਧੀਆ ਗਰੋਥ ਕਰ ਰਿਹਾ ਆਪਦੇ ਹਿਸਾਬ ਨਾਲ। ਅਸੀਂ ਇਹਨੂੰ ਮੀਟ ਲਈ ਨਹੀਂ ਕਰ ਰਹੇ ਤਿਆਰ, ਅਸੀਂ ਲੇਅਰ ਲਈ ਤਿਆਰ ਕਰ ਰਹੇ ਹਾਂ, ਠੀਕ ਹੈ ਜੀ। ਸੋ ਸਿਆਲ ਦੇ ਵਿੱਚ ਵਿੱਚ ਇਹ ਆ ਹੀ ਜਾਏਗਾ ਬਾਹਲੀ ਉਮੀਦ ਐਗ 'ਤੇ। 2 ਮਹੀਨੇ ਪਲੱਸ ਆ ਇਹ ਬਰਡ, ਔਰ 700-800 ਗ੍ਰਾਮ ਵਜਨ ਦੇ ਕਰੀਬ ਇਹਦਾ ਹੋਊਗਾ। ਤੇ ਜੇ ਇਹਨੂੰ ਮੀਟ ਲਈ ਤਿਆਰ ਕਰਦੇ ਤੇ ਹੁਣ ਨੂੰ ਇਹ ਕਿਲੋ ਟੱਪ ਜਾਣਾ ਸੀ ਇਹਨੇ, ਠੀਕ ਹੈ ਜੀ। ਸੋ ਕੋਈ ਵੀ ਕੰਮ ਆਪਦਾ ਜੇ ਮੀਟ ਲਈ ਕਰਨਾ ਚਾਹੁੰਦੇ ਤਾਂ ਉਸ ਤਰ੍ਹਾਂ ਕਰੋ, ਅਗਰ ਤੁਸੀਂ ਕਰਨਾ ਚਾਹੁੰਦੇ ਹੋ ਲੇਅਰ ਲਈ ਤਾਂ ਫਿਰ ਉਸ ਹਿਸਾਬ ਨਾਲ ਕਰੋ, ਠੀਕ ਹੈ ਜੀ। ਸਾਡੀ ਵੈਂਟੀਲੇਸ਼ਨ ਵੀ ਇੱਥੇ ਪ੍ਰੋਪਰ ਆ। ਇੱਥੇ ਅਸੀਂ ਲਾਤੀ ਸੀ ਜਾਲੀ ਪਾਰਟੀਸ਼ਨ ਕਰਨ ਲਈ ਬਸ, ਕਿਉਂਕਿ ਜਿਹੜਾ ਇਹ ਬਰਡ ਇਹ ਭਾਰਾ ਹੁੰਦਾ, ਇਹ ਉੱਡ ਨਹੀਂ ਸਕਦਾ। ਜਿਹੜਾ rir bird ਆ ਉਹ ਹੌਲਾ ਹੁੰਦਾ, ਉਹ ਉੱਡ ਕੇ ਇੱਧਰ ਵੀ ਆ ਜੂ। ਸੋ ਇਹਦੀ ਜਿਹੜੀ ਜਾਲੀ ਅਸੀਂ ਲਾ ਕੇ ਪੂਰਾ ਪ੍ਰੋਪਰ ਬੰਦ ਕਰ ਦਿਆਂਗੇ, ਠੀਕ ਹੈ ਜੀ। ਸੋ ਜਿਹੜੇ ਵੀਰ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਲਓ ਫੋਲੋ, ਤੇ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਔਰ ਫਾਰਮ ਦੀ ਜਿਹੜੀ ਵੀਡੀਓ ਅਪਡੇਟ ਅਸੀਂ ਕਰਾਂਗੇ, ਕਿੰਨਾ ਖਰਚਾ ਆਇਆ, ਕੀ ਹੋਇਆ, ਸੋ ਜਲਦੀ। ਸੋ ਉਮੀਦ ਆ ਵੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।